ਪਿਆਰੇ ਸਰੋਤਿਓ, ਫਿਲਾਸਫੀ ਦੀ ਦੁਨੀਆ ਦੇ ਚੈਨਲ ਵਿੱਚ ਅੱਜ ਆਪਾਂ ਭਾਰਤੀ ਦਰਸ਼ਨ ਦੇ ਵਿਕਾਸ ਅਤੇ ਇਤਿਹਾਸਕ ਪੜਾਅ ਦੇ ਵਿੱਚੋਂ ਉਪਨਿਸ਼ਦਾਂ ਦਾ ਦਰਸ਼ਨ, philosophy of Upanishad, ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਇਸ ਚੈਪਟਰ ਨੂੰ ਸ਼ੁਰੂ ਕਰਦੇ ਹਾਂ। ਭਾਰਤੀ ਦਰਸ਼ਨ ਦੇ ਸਾਰੇ ਸੰਸਾਰ ਦੇ ਵਿੱਚ ਜਿਵੇਂ ਪ੍ਰਸਿੱਧ ਹੈਗਾ ਸਾਡੀ ਇੰਡੀਅਨ ਫਿਲਾਸਫੀ, ਤੇ ਸਭ ਤੋਂ ਪੁਰਾਣਾ ਦਰਸ਼ਨ ਮੰਨਿਆ ਜਾਂਦਾ, ਖਾਸ ਕਰ ਵੇਦਾਂ ਨੂੰ। ਤੇ ਇਹ ਬਹੁਤ ਹੀ ਪੁਰਾਣਾ ਦਰਸ਼ਨ ਹੈ, ਜਿਸ ਸਮੇਂ ਕਈ ਦੇਸ਼ਾਂ ਦੇ ਵਿੱਚ ਅਗਿਆਨਤਾ ਦਾ ਅੰਧਕਾਰ ਛਾਇਆ ਹੋਇਆ ਸੀ, ਉਸ ਸਮੇਂ ਭਾਰਤੀ ਦਰਸ਼ਨ ਤੇ ਵਿਗਿਆਨ ਬਹੁਤ ਵਿਕਸਿਤ ਹੋਏ। ਜਾਣੀ ਕਿ ਜਦੋਂ ਦੁਨੀਆ ਨੂੰ ਫਿਲਾਸਫੀ ਬਾਰੇ ਪਤਾ ਹੀ ਨਹੀਂ ਸੀ, ਅਗਿਆਨਤਾ ਸੀ ਕਾਫੀ, ਉਦੋਂ ਸਾਡੀ ਰਿਸ਼ੀਆਂ ਮੁਨੀਆਂ ਨੇ ਜਾਂ ਉਸ ਸਮੇਂ ਦੇ ਜਿਹੜੇ ਫਿਲਾਸਫਰ ਸਨ, ਉਹਨਾਂ ਨੇ ਇਹਦੇ ਤੇ ਖੋਜ ਕਰਨੀ ਸ਼ੁਰੂ ਕੀਤੀ। ਉਸ ਸਮੇਂ ਭਾਰਤੀ ਦਰਸ਼ਨ ਤੇ ਵਿਗਿਆਨ ਬਹੁਤ ਜ਼ਿਆਦਾ ਵਿਕਸਿਤ ਹੋਏ। ਇਸੇ ਕਾਰਨ ਭਾਰਤੀ ਸੰਸਕ੍ਰਿਤੀ, ਸਾਡੀ ਇੰਡੀਅਨ ਜਿਹੜੀ ਸੱਭਿਅਤਾ ਅਤੇ ਸਾਡੀ ਇੰਡੀਅਨ ਫਿਲਾਸਫੀ ਦਰਸ਼ਨ ਬਹੁਤ ਹੀ ਪ੍ਰਸਿੱਧ ਹੋਏ ਅਤੇ ਦੂਰ ਦੂਰ ਤੱਕ ਫੈਲੇ। ਅੱਜ ਵੀ ਜਿਨ੍ਹਾਂ ਦੇ ਉੱਪਰ ਐਂਥਰੋਪੋਲੋਜੀਕਲੀ ਤੌਰ ਦੇ ਉੱਪਰ ਦੇਖਿਆ ਜਾਵੇ ਤਾਂ ਕਾਫੀ ਸਟੱਡੀ ਕਰਨ ਨੂੰ ਮਿਲਦੀ ਹੈ, ਅਗਰ ਪੁਰਾਣੇ ਸਾਹਿਤ ਦੀ ਖੋਜ ਕਰਨੀ ਹੋਵੇ ਤੇ। ਹੁਣ ਉਪਨਿਸ਼ਦਿਕ ਜਿਹੜਾ ਸਾਹਿਤ ਆ ਜਾਂ ਉਪਨਿਸ਼ਦਾਂ ਦਾ ਜਿਹੜਾ ਲਿਟਰੇਚਰ ਆ, ਇੱਕ ਦਾਰਸ਼ਨਿਕ ਦ੍ਰਿਸ਼ਟੀਕੋਣ ਤੋਂ ਆਰਣਿਕ ਅਤੇ ਉਪਨਿਸ਼ਦ ਇੱਕ ਅਜਿਹਾ ਸਾਹਿਤ ਹੈ ਜਿਸ ਨੂੰ ਵਾਸਤਵਿਕ ਅਰਥਾਂ ਵਿੱਚ ਭਾਰਤੀ ਦਰਸ਼ਨ ਜਾਂ ਭਾਰਤੀ ਦਾਰਸ਼ਨਿਕ ਪਰੰਪਰਾ ਦਾ ਸੋਮਾ ਕਿਹਾ ਜਾ ਸਕਦਾ ਹੈ। ਇਹ ਅਧਿਆਤਮਿਕ ਗਿਆਨ ਅਤੇ ਰਹੱਸਵਾਦ ਉੱਤੇ ਆਧਾਰਿਤ ਜੀਵਨ ਦਰਸ਼ਨ ਦੀ ਅਜਿਹੀ ਉੱਚਤਮ ਅਤੇ ਉੱਤਮ ਪ੍ਰਾਪਤੀ ਹੈ ਕਿ ਇਸ ਉੱਤੇ ਨਾ ਕੇਵਲ ਭਾਰਤੀ ਸੱਭਿਆਚਾਰ ਨੂੰ ਗੌਰਵ ਹੈ, ਸਗੋਂ ਸਾਰੀ ਮਾਨਵਤਾ ਇਸ ਦੀ ਪ੍ਰਸ਼ੰਸਾ ਕਰਦੀ ਹੈ। ਇਸ ਸਾਹਿਤ ਦਾ ਸਿੱਧਾ ਪ੍ਰਭਾਵ ਭਾਰਤੀ ਦਾਰਸ਼ਨਿਕ ਪਰੰਪਰਾ ਤੇ ਪਿਆ, ਜਿਨ੍ਹਾਂ ਵਿੱਚ ਜਿਵੇਂ ਪ੍ਰਮਾਣਵਾਦੀ, ਤਾਰਕਿਕ, ਜਿਵੇਂ ਬੋਧੀ ਜਾਂ ਨਿਆਂ ਅਤੇ ਮੀਮਾਂਸਾ ਦਰਸ਼ਨ। ਨਿਆਂ ਦਰਸ਼ਨ ਬਾਰੇ ਆਪਾਂ ਗੱਲ ਕੀਤੀ ਸੀ ਜਾਂ ਮੀਮਾਂਸਾ ਦਰਸ਼ਨ ਬਾਰੇ ਵੀ ਬੇਸਿਕ ਇੰਟਰੋਡਕਸ਼ਨ ਕੀਤੀ ਸੀ, ਇਹਨੂੰ ਡਿਟੇਲ ਵਿੱਚ ਵੀ ਆਪਾਂ ਕਰਾਂਗੇ। ਹੁਣ ਪੱਛਮੀ ਦਾਰਸ਼ਨਿਕ ਉਪਨਿਸ਼ਦ ਦਰਸ਼ਨ ਤੋਂ ਪ੍ਰਭਾਵਿਤ ਹੋਏ। ਉਦਾਹਰਨ ਦੇ ਤੌਰ ਤੇ ਸ਼ਾਪਨਹਾਵਰ ਲਿਖਦਾ ਕਿ ਉਹ ਜੋ ਫਿਲਾਸਫਰ ਸੀ, ਵੈਸਟ ਦਾ ਕਿ ਉਪਨਿਸ਼ਦਾਂ ਤੋਂ ਵੱਧ ਕੇ ਮੈਨੂੰ ਹੋਰ ਕੋਈ ਸੰਤੁਸ਼ਟੀ ਦੇਣ ਵਾਲਾ ਅਧਿਐਨ ਨਹੀਂ ਲੱਭਿਆ। ਇਹ ਮੇਰੇ ਜੀਵਨ ਦੀ ਰਾਹਤ ਹਨ ਅਤੇ ਮੇਰੀ ਮੌਤ ਸਮੇਂ ਵੀ ਮੈਨੂੰ ਸ਼ਾਂਤੀ ਦੇਣਗੇ। ਆਧੁਨਿਕ ਸਮੇਂ ਦੀ ਗੱਲ ਕਰੀਏ ਤਾਂ ਮਹਾਨ ਆਦਰਸ਼ਵਾਦੀ ਜਿਵੇਂ Hegel, Kant, Bradley, T H Green ਦੀਆਂ ਦਲੀਲਾਂ ਵੀ ਉਪਨਿਸ਼ਦਿਕ ਸਾਹਿਤ ਦੀ ਭਵਿੱਖਬਾਣੀ ਕਰਦੀਆਂ ਹਨ। ਉਪਨਿਸ਼ਦ ਦਰਸ਼ਨ ਵਿੱਚ ਅਪਾਰ ਸ਼ਕਤੀ, ਜਿਸ ਦੀ ਮਹਾਨਤਾ ਭਾਰਤੀ ਦਾਰਸ਼ਨਿਕ ਅਤੇ ਮਹਾਨ ਪੁਰਸ਼ਾਂ ਨੂੰ ਨਿਰੰਤਰ ਪ੍ਰੇਰਣਾ ਦੇਣ ਨਾਲ ਹੋਰ ਵੀ ਵੱਧ ਜਾਂਦੀ ਹੈ। ਜਿਵੇਂ ਉਸ ਤੋਂ ਬਾਅਦ ਰਵਿੰਦਰਨਾਥ ਟੈਗੋਰ, ਸਵਾਮੀ ਵਿਵੇਕਾਨੰਦ, ਅਰਵਿੰਦੋ ਘੋਸ਼ ਅਤੇ ਸਵਾਮੀ ਰਾਮ ਤੀਰਥ ਵਰਗੇ ਉੱਘੇ ਦਾਰਸ਼ਨਿਕਾਂ ਦਾ ਅਧਿਆਤਮਕ ਕੇਂਦਰ ਉਪਨਿਸ਼ਦ ਹੀ ਰਹੇ ਹਨ, ਯਾਨੀ ਕਿ ਉਪਨਿਸ਼ਦਾਂ ਨੂੰ ਹੀ ਉਹਨਾਂ ਨੇ ਆਪਣਾ ਸੈਂਟਰ ਜਿਹੜਾ ਉਹ ਬਣਾਇਆ। ਹੁਣ ਉਪਨਿਸ਼ਦ ਸਾਹਿਤ ਦਾ ਜਿਹੜਾ ਕਾਲ ਹੈ, ਸਮਾਂ, ਇਸ ਕਾਲ ਬਾਰੇ ਕੋਈ ਨਿਸ਼ਚਿਤ ਰੂਪ ਵਿੱਚ ਤਾਂ ਨਹੀਂ ਕਿਹਾ ਜਾ ਸਕਦਾ ਕਿ ਪ੍ਰੋਪਰ ਇਹਦੀ ਐਗਜ਼ੈਕਟ ਡੇਟ ਹੈ ਜਿਹੜੀ। ਇਹ ਵੇਦਾਂ ਦੇ ਤੀਜੇ ਭਾਗ ਵਿੱਚ ਗਿਣੇ ਜਾਂਦੇ, ਯਾਨੀ ਕਿ ਵੇਦਾਂ ਤੋਂ ਬਾਅਦ ਵਾਲੇ। ਇਸ ਲਈ ਇਹ ਜ਼ਰੂਰ ਹੀ ਰਿਗਵੇਦ ਅਤੇ ਬੁੱਧ ਮਤ ਦੇ ਆਰੰਭ ਦੇ ਕਾਲ ਵਿੱਚ ਲਿਖੇ ਗਏ, ਜਦੋਂ ਉਹ ਯਾਨੀ ਕਿ ਮਤ ਜਿਹੜੀ ਆਰੰਭ ਹੋਈ। ਕੁਝ ਉਪਨਿਸ਼ਦ ਬਹੁਤ ਪਹਿਲਾਂ ਅਤੇ ਕੁਝ ਬਾਅਦ ਵਿੱਚ ਲਿਖੇ ਗਏ। ਪਹਿਲਾਂ ਉਪਨਿਸ਼ਦਾਂ ਦਾ ਸਮਾਂ ਸੀ ਜਿਹੜਾ ਲਗਭਗ ਇੱਕ ਹਜ਼ਾਰ ਤੋਂ ਤਿੰਨ ਸੌ ਬੀ ਸੀ, ਤੇ ਕੁਝ ਉਪਨਿਸ਼ਦ ਜਿਹੜੇ ਉਹ ਬੁੱਧ ਮਤ ਦੇ ਸਮੇਂ ਤੋਂ ਵੀ ਬਾਅਦ ਦੇ ਹਨ। ਹੁਣ ਪੁਰਾਤਨ ਉਪਨਿਸ਼ਦ ਦਾਰਸ਼ਨਿਕ ਦ੍ਰਿਸ਼ਟੀਕੋਣ ਤੋਂ ਬਹੁਤ ਮਹੱਤਵਪੂਰਨ ਹਨ। ਸ਼ੰਕਰ ਨੇ ਕੇਵਲ ਦਸ ਉਪਨਿਸ਼ਦਾਂ ਉੱਤੇ ਆਪਣੀ ਟਿੱਪਣੀ ਲਿਖੀ ਹੈ। ਤਾਂ ਇਹ ਉਪਨਿਸ਼ਦ ਅਗਰ ਇਹਨਾਂ ਦੀ ਦਸਾਂ ਦੀ ਗਿਣਤੀ ਕਰੀਏ ਤਾਂ ਈਸ਼ਾ ਵਾਸਿਆ ਉਪਨਿਸ਼ਦ, ਕਠੋ ਉਪਨਿਸ਼ਦ, ਤੈਤਰੀय ਉਪਨਿਸ਼ਦ, ਮਾਂਡੂਕੀय, ਬ੍ਰਿਹਦਾਰਣਯਕ ਉਪਨਿਸ਼ਦ, ਅੰਤਰੇ ਉਪਨਿਸ਼ਦ, ਛਾਂਦੋਗਿਆ ਤੇ ਪ੍ਰਸ਼ਨ ਉਪਨਿਸ਼ਦ, ਮੁੰਡਕ ਉਪਨਿਸ਼ਦ ਅਤੇ ਕੇਨ ਉਪਨਿਸ਼ਦ। ਹੁਣ ਇਹਨਾਂ ਦਸ ਉਪਨਿਸ਼ਦਾਂ ਨੂੰ ਯਾਨੀ ਕਿ ਪ੍ਰਧਾਨ ਮੰਨਿਆ ਜਾਂਦਾ, ਮੁੱਖ, ਭਾਵੇਂ ਕਿ ਵੈਸੇ ਉਪਨਿਸ਼ਦਾਂ ਦੀ ਗਿਣਤੀ ਇੱਕ ਸੌ ਅੱਠ ਦੇ ਲਗਭਗ ਕੀਤੀ ਜਾਂਦੀ ਹੈ। ਡਾਕਟਰ ਹਿਊਮ ਨੇ ਤੇਰਾਂ ਉਪਨਿਸ਼ਦਾਂ ਨੂੰ ਮਹੱਤਵਪੂਰਨ ਮੰਨ ਕੇ ਉਹਨਾਂ ਤੇ ਟੀਕਾ ਕੀਤਾ। ਕੇਵਲ ਜਿਹੜਾ ਸ਼ੰਕਰ ਸ਼ਵੇਤਾ ਸੂਤਰ ਅਤੇ ਉਪਨਿਸ਼ਦਾਂ ਨੂੰ ਉਹਨੇ ਛੱਡ ਦਿੱਤਾ ਸੀ, ਭਾਵੇਂ ਕਿ ਉਹ ਦਾਰਸ਼ਨਿਕ ਦ੍ਰਿਸ਼ਟੀਕੋਣ ਸੀ ਜਿਹੜੀ ਉਹਦੇ ਤੋਂ ਕੋਈ ਘੱਟ ਮਹੱਤਵਪੂਰਨ ਨਹੀਂ ਸਨ, ਪਰ ਪ੍ਰੋਫੈਸਰ ਹਿਊਮ ਜਾਂ ਡਾਕਟਰ ਹਿਊਮ ਕਹਿ ਲਓ, ਡਿਊਜ਼ਨ ਨੇ ਵੀ ਇਹਨਾਂ ਨੂੰ ਫਿਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ, ਜਿਹਨੇ ਰਿਸਰਚ ਕੀਤੀ ਸੀ ਵੈਸਟ ਦੇ: ਪ੍ਰਾਚੀਨ, ਸ਼ਲੋਕਬੱਧ ਅਤੇ ਬਾਅਦ ਵਾਲੇ ਉਪਨਿਸ਼ਦ। ਉਪਨਿਸ਼ਦ ਅਧਿਆਤਮਕ ਵਿੱਦਿਆ ਸੰਬੰਧੀ ਇੱਕ ਕਿਤਾਬਾਂ ਹਨ। ਇਸ ਵਿੱਚ ਮੁੱਖ ਰੂਪ ਵਿੱਚ ਜੀਵ, ਸ੍ਰਿਸ਼ਟੀ ਤੇ ਪ੍ਰਮਾਤਮਾ ਦੇ ਵਿਚਾਰ ਪ੍ਰਗਟ ਹਨ। ਇਸ ਵਿੱਚ ਬ੍ਰਹਮ ਇੱਕ ਹੈ ਤੇ ਜ਼ੋਰ ਦਿੱਤਾ ਗਿਆ ਹੈ। ਹੁਣ ਗੁੱਝੀ ਸਿੱਖਿਆ ਕਿ ਸੀਕ੍ਰੇਟ ਟੀਚਿੰਗ। ਉਪਨਿਸ਼ਦ ਦਾ ਸ਼ਾਬਦਿਕ ਅਰਥ ਹੈ, ਆਮ ਕਰਕੇ ਉਪਨਿਸ਼ਦਾਂ ਵਿੱਚ ਰਿਸ਼ੀਆਂ, ਮੁਨੀਆਂ, ਸਾਧੂਆਂ, ਸੰਨਿਆਸੀਆਂ ਦੇ ਵਿਚਾਰ ਸ਼ਾਮਲ ਹਨ। ਇਹਨਾਂ ਦੀਆਂ ਸਿੱਖਿਆਵਾਂ ਸਾਰਿਆਂ ਲਈ ਨਹੀਂ ਹਨ, ਕੁਝ ਚੋਣਵੇਂ ਵਿਅਕਤੀਆਂ ਹੀ ਇਹਨਾਂ ਦਾ ਲਾਭ ਉਠਾ ਸਕਦੇ ਹਨ। ਉਪਨਿਸ਼ਦਕ ਦਰਸ਼ਨ ਦੀਆਂ ਮੁੱਖ ਗੱਲਾਂ ਦਾ ਸਿਰਲੇਖ ਦੀ ਅਗਰ ਆਪਾਂ ਗੱਲ ਕਰੀਏ ਤਾਂ ਜਿਵੇਂ ਉਹ ਕੀ ਨੇ? ਪ੍ਰਮਾਤਮਾ ਦੀ ਧਾਰਨਾ, ਸੰਸਾਰ ਦੀ ਧਾਰਨਾ, ਵਿਕਾਸ ਦੀ ਧਾਰਨਾ, ਗਿਆਨ ਦੀ ਧਾਰਨਾ, ਨੈਤਿਕਤਾ ਦੀ ਧਾਰਨਾ, ਮੁਕਤੀ ਦੀ ਧਾਰਨਾ, ਵਿਅਕਤੀਗਤ ਆਪੇ ਦੀ ਧਾਰਨਾ। ਹੁਣ ਭਾਰਤੀ ਦਰਸ਼ਨ ਦੇ ਮੁੱਖ ਰੂਪ ਵਿੱਚ ਜੇ ਮੰਨਿਆ ਜਾਵੇ ਤਾਂ ਨੌ ਪ੍ਰਣਾਲੀਆਂ। ਇਹਨਾਂ ਪ੍ਰਣਾਲੀਆਂ ਨੂੰ ਅੱਗੇ ਫਿਰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਜਿਵੇਂ ਵੈਦਿਕ ਪ੍ਰਣਾਲੀ ਜਾਂ ਵੈਦਿਕ ਮਤ ਜਾਂ ਆਸਤਿਕ ਆਰਥੋਡਾਕਸ ਸਿਸਟਮ ਤੇ ਅਵੈਦਿਕ ਅਵੈਦਿਕ ਪ੍ਰਣਾਲੀ ਜਾਂ ਵੈਦਿਕ ਮਤ ਜਾਂ ਵਿਚਾਰ ਜਾਂ ਨਾਸਤਿਕ ਪ੍ਰਣਾਲੀ, ਅਨਆਰਥੋਡਾਕਸ ਜਾਂ ਹੈਟਰੋਡਾਕਸ ਸਿਸਟਮ। ਵੈਦਿਕ ਪ੍ਰਣਾਲੀ ਦੇ ਵਿੱਚ ਇਹ ਉਹ ਪ੍ਰਣਾਲੀ ਜੋ ਵੇਦਾਂ ਦੇ ਅਸਤਿਤਵ ਵਿੱਚ ਵਿਸ਼ਵਾਸ ਰੱਖਦੀ ਹੈ ਅਤੇ ਪ੍ਰਮਾਤਮਾ ਦੀ ਹੋਂਦ ਵਿੱਚ ਵੀ ਯਕੀਨ ਰੱਖਦੀ ਹੈ, ਯਾਨੀ ਕਿ ਰੱਬ ਨੂੰ ਮੰਨ ਕੇ ਚੱਲਦੀ। ਭਾਰਤੀ ਦਰਸ਼ਨ ਜਾਂ ਹਿੰਦੂ ਦਰਸ਼ਨ ਵਿੱਚ ਅੱਗੇ ਫਿਰ ਨੌ ਪ੍ਰਣਾਲੀਆਂ ਆ ਜਾਂਦੀਆਂ ਸੀ, ਜਿਵੇਂ ਨਿਆਂ ਦਰਸ਼ਨ, ਨਿਆਂ ਫਿਲਾਸਫੀ, ਵੈਸ਼ੇਸ਼ਿਕ ਦਰਸ਼ਨ, ਸਾਂਖਿਆ ਦਰਸ਼ਨ, ਯੋਗ ਦਰਸ਼ਨ, ਪੂਰਬ ਮੀਮਾਂਸਾ, ਅਦਵੈਤ, ਵੇਦਾਂਤਾ ਦਰਸ਼ਨ। ਤੇ ਵੈਦਿਕ ਪ੍ਰਣਾਲੀਆਂ ਦੇ ਜਿਹੜੇ ਜਨਮਦਾਤਾ ਸੀ, ਨਿਆਂ ਦਰਸ਼ਨ ਦੇ ਸੀ ਗੌਤਮ, ਵੈਸ਼ੇਸ਼ਿਕ ਦਰਸ਼ਨ ਦੇ ਸੀ ਕਣਾਡ, ਸਾਂਖਿਆ ਦਰਸ਼ਨ ਦੇ ਕਪਿਲ, ਯੋਗ ਦਰਸ਼ਨ ਦੇ ਪਤੰਜਲੀ, ਜਿਹਦੇ ਯੋਗ ਦੀ ਗੱਲ ਕੀਤੀ ਜਾਂਦੀ, ਪੂਰਬ ਮੀਮਾਂਸਾ ਦੇ ਜੈਮਨੀ, ਅਦਵੈਤ ਵੇਦਾਂਤ ਜਾਂ ਉੱਤਰ ਮੀਮਾਂਸਾ ਦੇ ਵਿਆਸ। ਅਵੈਦਿਕ ਪ੍ਰਣਾਲੀਆਂ ਦੀ ਅਗਰ ਗੱਲ ਕਰੀਏ, ਇਹ ਉਹ ਪ੍ਰਣਾਲੀਆਂ ਜੋ ਵੇਦਾਂ ਨੂੰ ਅੰਤਮ ਪ੍ਰਮਾਣ ਨਹੀਂ ਮੰਨਦੀਆਂ ਜਾਂ ਜਿਹੜੀਆਂ ਵੇਦਾਂ ਦੀ ਹੋਂਦ ਵਿੱਚ ਵਿਸ਼ਵਾਸ ਨਹੀਂ ਰੱਖਦੀਆਂ ਜਾਂ ਪ੍ਰਮਾਤਮਾ ਦੀ ਹੋਂਦ ਵਿੱਚ ਵਿਸ਼ਵਾਸ ਨਹੀਂ ਰੱਖਦੀਆਂ। ਅਵੈਦਿਕ ਪ੍ਰਣਾਲੀਆਂ ਮੁੱਖ ਰੂਪ ਦੇ ਵਿੱਚ ਸੀ ਤਿੰਨ: ਬੁੱਧ ਮਤ, ਜੇ ਮਹਾਤਮਾ ਬੁੱਧ ਦਾ ਜਿਹੜਾ ਦਰਸ਼ਨ ਸੀ, ਜੈਨ ਮਤ ਜਿਹੜਾ ਮਹਾਵੀਰ, ਜੈਨ ਫਿਲਾਸਫੀ ਤੇ ਚਾਰਵਾਕ ਫਿਲਾਸਫੀ।
ਵੇਦਾਂ ਦੀ ਅਗਰ ਗੱਲ ਕਰੀਏ ਤਾਂ ਭਾਰਤੀ ਦਰਸ਼ਨ ਦਾ ਜਿਹੜਾ ਅਧਿਐਨ ਹੈ, ਵੇਦਾਂ, ਉਪਨਿਸ਼ਦਾਂ, ਪੁਰਾਣਾਂ ਜਾਂ ਹੋਰ ਜਿਹੜੀਆਂ ਸ਼ਰੂਤੀਆਂ, ਮਨੁਸਮ੍ਰਿਤੀਆਂ ਦੁਆਰਾ ਕੀਤਾ ਜਾਂਦਾ। ਹਿੰਦੂ ਧਰਮ ਅਤੇ ਦਰਸ਼ਨ ਦੇ ਸਭ ਤੋਂ ਪੁਰਾਣੇ ਗ੍ਰੰਥ ਵੇਦ ਮੰਨੇ ਜਾਂਦੇ। ਵੇਦਾਂ ਦਾ ਅਰਥ ਹੈ ਗਿਆਨ। ਵੇਦ ਗਿਆਨ ਦਾ ਸਾਗਰ ਹਨ। ਇਹਨਾਂ ਵਿੱਚ ਹਰ ਪ੍ਰਕਾਰ ਦਾ ਗਿਆਨ ਅਤੇ ਵਿਗਿਆਨ ਮਿਲਦਾ ਹੈ। ਵੇਦ ਬਹੁਤ ਵੱਡੇ ਗ੍ਰੰਥ ਹਨ। ਇਹਨਾਂ ਦਾ ਅਧਿਐਨ ਕਰਨਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ। ਦੂਸਰੀ ਗੱਲ ਇਹ ਹੈ ਕਿ ਇਹਨਾਂ ਵਿੱਚ ਜਿਵੇਂ ਦਰਸ਼ਨ, ਧਰਮ, ਵਿਗਿਆਨ ਆਦਿ ਸਾਰੇ ਵਿਸ਼ੇ ਇੱਕ ਕੰਪਲੈਕਸ, ਯਾਨੀ ਕਿ ਮਿਸ਼ਰਤ ਰੂਪ ਵਿੱਚ ਮਿਲਦੇ ਆ। ਭਾਰਤੀ ਦਰਸ਼ਨ ਵਿੱਚ ਕਿੰਨੇ ਵੇਦ ਨੇ? ਚਾਰ: ਰਿਗਵੇਦ, ਯਜੁਰਵੇਦ, ਸਾਮਵੇਦ ਤੇ ਅਥਰਵਵੇਦ। ਹੁਣ ਰਿਗਵੇਦ ਸਭ ਤੋਂ ਪੁਰਾਣਾ ਗ੍ਰੰਥ ਅਤੇ ਸਭ ਤੋਂ ਪੁਰਾਣਾ ਵੇਦ। ਇਹ ਇਤਿਹਾਸਕ ਦ੍ਰਿਸ਼ਟੀਕੋਣ ਤੋਂ ਬਹੁਤ ਮਹੱਤਵਪੂਰਨ ਹੈ। ਇਹ ਮੰਤਰਾਂ ਦਾ ਇੱਕ ਸੰਗ੍ਰਹਿ ਹੈ। ਇਸ ਵਿੱਚ ਕੁੱਲ ਦਸ ਹਜ਼ਾਰ ਪੰਜ ਸੌ ਮੰਤਰ ਹਨ ਅਤੇ ਇੱਕ ਹਜ਼ਾਰ ਅਠਾਈ ਸੂਕਤ ਹਨ। ਯਜੁਰਵੇਦ, ਇਹ ਯੱਗਾਂ ਵਿੱਚ ਪੜ੍ਹੇ ਜਾਣ ਵਾਲੇ ਮੰਤਰ, ਜੋ ਰਿਸ਼ੀ ਮੁਨੀ ਯੱਗ ਕਰਦੇ ਸੀ ਤੇ ਜਿਹੜੇ ਮੰਤਰ ਪੜ੍ਹਦੇ ਸੀ, ਉਹਨਾਂ ਦਾ ਇੱਕ ਸੰਗ੍ਰਹਿ ਹੈ, ਯਾਨੀ ਕਿ ਯੱਗ ਦੇ ਵਿੱਚ ਪੜ੍ਹੇ ਜਾਣ ਵਾਲੇ ਮੰਤਰਾਂ ਦਾ ਸੰਗ੍ਰਹਿ ਹੈ ਯਜੁਰਵੇਦ। ਇਹ ਕਰਮਕਾਂਡ ਪ੍ਰਧਾਨ ਗ੍ਰੰਥ ਹੈ। ਇਹਦੇ ਵਿੱਚ ਕਰਮਕਾਂਡਾਂ ਬਾਰੇ ਦੱਸਿਆ ਗਿਆ। ਇਸ ਵਿੱਚ ਬਲੀ ਦੀ ਪ੍ਰਥਾ ਚੱਲਦੀ ਸੀ, ਜੋ ਯੱਗ ਕਰਨ ਵੇਲੇ ਜਾਂ ਬਲੀ ਦਿੱਤੀ ਜਾਂਦੀ ਸੀ। ਇਸ ਵਿੱਚ ਕੁੱਲ ਜਿਹੜੀਆਂ ਚਾਲੀ ਅਧਿਆਵਾਂ ਦੀ ਰਚਨਾ ਕੀਤੀ ਗਈ ਹੈ। ਥੋੜ੍ਹੀ ਥੋੜ੍ਹੀ ਆਪਾਂ ਇਹਦੀ ਗੱਲ ਕਰ ਲੈਂਦੇ ਹਾਂ। ਅੱਗੇ ਹੈਗਾ ਸਾਮਵੇਦ। ਇਸ ਵਿੱਚ ਨੜਿੰਨਵੇਂ, ਯਾਨੀ ਕਿ ਨੜਿੰਨਵੇਂ ਮੰਤਰ। ਇਹ ਮੰਤਰ ਹਵਨ ਦੇ ਸਮੇਂ ਦੇਵਤਾਇਆਂ ਨੂੰ, ਜਿਹੜੇ ਦੇਵਤਾ ਲੋਕ ਸੀ, ਦੇਵਤਾਇਆਂ ਨੂੰ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਤਾਲ ਤੇ ਸੁਰਾਂ ਦੇ ਨਾਲ ਉਚਾਰੇ ਜਾਂ ਗਾਏ ਜਾਂਦੇ ਹਨ, ਜਿਹਨੂੰ ਭਜਨ ਕਹਿ ਲਓ ਤੁਸੀਂ। ਗਾਉਣ ਵਾਲਾ ਉਦਗਾਤਾ, ਗਾਉਣ ਵਾਲੇ ਨੂੰ ਉਦਗਾਤਾ ਕਹਿੰਦੇ ਸੀ, ਜਿਹਨੂੰ ਅਸੀਂ ਅੱਜ ਕੱਲ੍ਹ ਭਗਤ ਕਹਿ ਦਿੰਦੇ ਜਾਂ ਭਜਨ ਗਾਉਣ ਵਾਲਾ। ਇਹ ਵੇਦ ਭਾਰਤੀ ਸੰਗੀਤ ਕਲਾ ਦਾ ਸੋਮਾ ਮੰਨਿਆ ਜਾਂਦਾ। ਅੱਗੇ ਆ ਗਿਆ ਅਥਰਵ ਵੇਦ। ਇਸ ਵਿੱਚ ਵੱਖ-ਵੱਖ ਕਿਸਮਾਂ ਦੇ ਰੋਗਾਂ ਤੋਂ ਬਚਣ ਲਈ ਦਵਾਈਆਂ ਅਤੇ ਹੋਰ ਉਪਾਵਾਂ ਦਾ ਵਰਣਨ ਕੀਤਾ ਗਿਆ ਕਿ ਬਿਮਾਰੀਆਂ ਤੋਂ ਕਿਵੇਂ ਬਚਣਾ। ਪਹਿਲਾਂ ਇਹ ਮੰਤਰ ਜਾਦੂ ਟੂਣੇ ਲਈ ਸਮਝੇ ਜਾਂਦੇ ਸਨ, ਪਰ ਅੱਜ ਕੱਲ੍ਹ ਨਹੀਂ, ਜਿਹੜੀ ਟੋਟਕਾ ਪੈਥੀ ਚੱਲਦੀ। ਕੱਲ੍ਹ ਨੂੰ ਆਪਾਂ ਉਪਨਿਸ਼ਦਾਂ ਦੇ ਸ਼ਾਬਦਿਕ ਅਰਥ ਜਾਂ ਇਹਨਾਂ ਦੇ ਵਿਸ਼ਾ ਵਸਤੂ ਬਾਰੇ ਗੱਲ ਕਰਾਂਗੇ। ਅੱਜ ਇੰਨਾ ਹੀ। ਉਮੀਦ ਹੈ ਤੁਹਾਨੂੰ ਚੰਗਾ ਲੱਗੇਗਾ। ਅਗਰ ਠੀਕ ਲੱਗਦਾ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਨਹੀਂ ਲੱਗਦਾ ਤੇ ਭਾਈ ਹੋਰ ਕੁਝ ਨਹੀਂ ਤੇ ਫਿਰ ਡਿਸਲਾਈਕ ਕਰ ਦਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।